ਕੀ ਤੁਸੀਂ ਵੀ ਲਗਾਉਂਦੇ ਹੋ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ? ਤਾਂ ਹੋ ਜਾਵੋ ਸਾਵਧਾਨ। ਕਈ ਅਮੀਰਾਂ ਨੂੰ ਬਣਾਇਆ ਜਾ ਰਿਹਾ ਹੋਰ ਅਮੀਰ ਤੇ ਕਈ ਅਣਜਾਣ ਖਿਡਾਰੀ ਜਾ ਰਹੇ ਨੇ ਲੁੱਟੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜਕੱਲ ਬੜੀਆਂ ਚਰਚਾਵਾਂ ਦੇ ਵਿੱਚ ਬਣਿਆ ਹੋਇਆ ਹੈ ਸ਼ੇਅਰ ਬਾਜ਼ਾਰ। ਸ਼ੇਅਰ ਬਾਜ਼ਾਰ ਹੈ ਕੀ ਆ? ਕਿਉਂ ਲੋਕ ਸ਼ੇਅਰ ਬਾਜ਼ਾਰ ਦੇ ਵਿੱਚ ਕਦਮ ਤਾਂ ਰੱਖ ਲੈਂਦੇ ਨੇ, ਫਿਰ ਘਾਟੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਨਾਲ ਉਹਨਾਂ ਦੇ ਪੈਸੇ ਨੇ ਜਿਹੜੇ ਉਹ ਵੀ ਡੁੱਬ ਜਾਂਦੇ ਨੇ। ਉਸ ਬਾਬਤ ਹੀ ਅੱਜ ਗੱਲ ਕਰਦੇ ਹਾਂ। ਦਰਅਸਲ ਸ਼ੇਅਰ ਬਾਜ਼ਾਰ ਹੈ ਕੀ ਆ, ਚੀਜ਼ ਕੀ ਆ? ਸ਼ੇਅਰ ਬਾਜ਼ਾਰ ਜੇ ਆਮ ਭਾਸ਼ਾ ਦੇ ਵਿੱਚ ਗੱਲ ਕਰੀਏ, ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਹੋ, ਮਾਰਕੀਟ ਦੇ ਵਿੱਚ ਜਾਂਦੇ ਹੋ ਕੁਛ ਸਮਾਨ ਖਰੀਦਣ ਦੇ ਲਈ, ਸ਼ੇਅਰ ਬਾਜ਼ਾਰ ਵੀ ਬਿਲਕੁਲ ਉਸੇ ਪ੍ਰਕਾਰ ਆ। ਦੁਕਾਨ ਤੇ ਤੁਸੀਂ ਜਾਂਦੇ ਹੋ, ਉੱਥੇ ਜਾ ਕੇ ਪੈਸੇ ਦਿੰਦੇ ਹੋ ਤੇ ਸਮਾਨ ਆ ਜਿਹੜਾ ਉਹ ਲੈ ਲੈਂਦੇ ਹੋ ਤੇ ਉਸ ਦੀ ਆ ਕੇ ਵਰਤੋਂ ਕਰਦੇ ਹੋ। ਪਰ ਸ਼ੇਅਰ ਬਾਜ਼ਾਰ ਦੇ ਵਿੱਚ ਕੀ ਆ ਕਿ ਪੈਸੇ ਦੇ ਬਦਲੇ ਤੁਹਾਨੂੰ ਸਮਾਨ ਨਹੀਂ ਮਿਲਦਾ, ਕਿਸੇ ਕੰਪਨੀ ਦੇ ਜਿਹੜੇ ਸ਼ੇਅਰ ਨੇ ਉਹ ਮਿਲ ਜਾਂਦੇ ਨੇ ਤੇ ਸਮਾਂ ਆਉਣ ਤੇ ਤੁਸੀਂ ਉਹਨਾਂ ਸ਼ੇਅਰਾਂ ਨੂੰ ਵੇਚ ਵੀ ਸਕਦੇ ਹੋ, ਜਾਣੀ ਕਿ ਜਿਹੜੇ ਤੁਸੀਂ ਪੈਸੇ ਲਾਏ ਸੀ ਉਹ ਪੈਸੇ ਆਪਣੇ ਵਾਪਸ ਕਰਾ ਸਕਦੇ ਹੋ। ਪਰ ਇਹ ਤੁਹਾਡੀ ਕਿਸਮਤ ਤੇ ਆ, ਕਈ ਵਾਰ ਸ਼ੇਅਰ ਤੁਹਾਨੂੰ ਸਸਤੇ ਦੇ ਵਿੱਚ ਮਿਲ ਜਾਂਦੇ ਨੇ, ਪਰ ਜਿਹੜਾ ਸਮਾਂ ਪੈ ਕੇ ਉਹ ਸ਼ੇਅਰ ਦੀ ਕੀਮਤ ਹੈ ਜਿਹੜੀ ਉਹ ਵੱਧ ਜਾਂਦੀ ਆ, ਜਿਸ ਦੇ ਨਾਲ ਤੁਹਾਡਾ ਮੁਨਾਫਾ ਵੀ ਚੰਗਾ ਹੁੰਦਾ। ਪਰ ਕਈ ਵਾਰ ਕੀ ਹੁੰਦਾ ਹੈ ਕਿ ਜੇ ਮੰਨ ਲਓ ਤੁਸੀਂ ਅੱਜ ਕੋਈ 500 ਦਾ ਸ਼ੇਅਰ ਹੈ ਉਹ ਖਰੀਦ ਲਿਆ, ਹੋ ਸਕਦਾ ਕਿ ਮਾਰਕੀਟ ਡਾਊਨ ਹੋ ਜਾਵੇ, ਉਸ ਦਾ ਮੁੱਲ ਹੈ ਜਿਹੜਾ ਉਹ 400, 450 ਜਾਂ ਇਸ ਤੋਂ ਵੀ ਘੱਟ ਰਹਿ ਜਾਵੇ, ਫਿਰ ਤੁਹਾਨੂੰ ਮਜਬੂਰੀ ਦੇ ਵਿੱਚ ਉਹ ਉਨੇ ਹੀ ਪੈਸਿਆਂ ਦੇ ਵਿੱਚ ਵੇਚਣਾ ਪੈਂਦਾ, ਯਾਨੀ ਕਿ ਉਹ ਜਿਹੜਾ ਉਹ ਤੁਹਾਡਾ ਘਾਟਾ ਹੈ। ਇਹ ਜੇ ਤੁਸੀਂ ਸ਼ੇਅਰ ਬਾਜ਼ਾਰ ਦੇ ਵਿੱਚ ਪੈਸੇ ਲਾਉਣੇ ਹੋ ਤਾਂ ਕਈ ਚੀਜ਼ਾਂ ਦਾ ਖਿਆਲ ਆ ਜਿਹੜਾ ਉਹ ਰੱਖਣਾ ਲਾਜ਼ਮੀ ਆ। ਸਭ ਤੋਂ ਪਹਿਲਾਂ ਤਾਂ ਅੱਜਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਐਡਸ ਬਹੁਤ ਚੱਲਦੀਆਂ ਨੇ, ਬੜੇ ਸਾਰੇ ਐਪ ਇੱਦਾਂ ਦੇ ਆ ਗਏ ਨੇ ਜਿਨ੍ਹਾਂ ਤੇ ਪਹਿਲਾਂ ਪ੍ਰੈਕਟਿਸ ਕੀਤੀ ਜਾਂਦੀ ਹੈ ਕਿ ਇਹ ਤੁਹਾਨੂੰ ਜਿਹੜਾ ਬਰੀਕੀ ਦੇ ਨਾਲ ਸਮਝ ਆ ਸਕੇ ਇਹ ਕਿ ਜਿਹੜਾ ਇਹ ਕੰਮ ਹੈ, ਕੰਮ ਚੱਲਦਾ ਕਿੱਦਾਂ, ਇਹ ਸ਼ੇਅਰ ਕਿੱਦਾਂ ਜਿਹੜਾ ਜਾਂਚਣਾ ਪਰਖਣਾ ਹੈ, ਉਸ ਤੋਂ ਬਾਅਦ ਕਿਸ ਢੰਗ ਦੇ ਨਾਲ ਤੁਸੀਂ ਉਸ ਸ਼ੇਅਰ ਨੂੰ ਖਰੀਦਣਾ ਜਾਂ ਫਿਰ ਵੇਚਣਾ ਹੈ। ਇਹ ਕਿਉਂਕਿ ਜਦੋਂ ਤੁਸੀਂ ਬਿਨਾਂ ਜਾਣਕਾਰੀ ਤੋਂ ਮੈਦਾਨ ਦੇ ਵਿੱਚ ਉਤਰ ਜਾਂਦੇ ਹੋ, ਜਿਵੇਂ ਕਹਿੰਦੇ ਹੁੰਦੇ ਨੇ ਕਿ ਕ੍ਰਿਕਟ ਦਾ ਜਦੋਂ ਕੋਈ ਖਿਡਾਰੀ ਬਿਨਾਂ ਪ੍ਰੈਕਟਿਸ ਤੋਂ ਮੈਦਾਨ ਦੇ ਵਿੱਚ ਉਤਰ ਜਾਂਦਾ ਹੈ, ਫਿਰ ਉਸਦਾ ਜ਼ੀਰੋ ਤੇ ਆਊਟ ਹੋਣਾ ਤਾਂ ਜਿਹੜਾ ਉਹ ਲਗਭਗ ਤੈਅ ਹੁੰਦਾ। ਤੇ ਜਦੋਂ ਕੋਈ ਪਲੇਅਰ ਚੰਗੀ ਤਰ੍ਹਾਂ ਪਹਿਲਾਂ ਪਸੀਨਾ ਵਹਾ ਕੇ ਪ੍ਰੈਕਟਿਸ ਕਰਕੇ ਮੈਦਾਨ ਦੇ ਵਿੱਚ ਉਤਰਦਾ ਹੈ, ਉਸ ਨੂੰ ਪਤਾ ਹੈ ਕਿ ਕਿਸ ਬਾਲ ਨੂੰ ਕਿਸ ਢੰਗ ਦੇ ਨਾਲ ਟੈਕਲ ਕਰਨਾ ਹੈ, ਤਾਂ ਫਿਰ ਜਿਹੜਾ ਉਸਦੇ ਰਨ ਵੀ ਬਣਦੇ ਨੇ। Share Market ਵੀ ਕੁਝ ਉਸ ਪ੍ਰਕਾਰ ਦੀ ਹੀ ਹੁੰਦੀ ਆ। ਪਰ ਤੁਹਾਨੂੰ ਇੱਥੇ ਇੱਕ ਅਹਿਮ ਗੱਲ ਦੱਸ ਦਈਏ ਕਿ Share Market ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਸ਼ੇਅਰ ਨਹੀਂ ਖਰੀਦ ਸਕਦੇ। ਇੱਥੇ ਅਹਿਮ ਰੋਲ ਹੁੰਦਾ ਬ੍ਰੋਕਰ ਦਾ, ਜਿਹਨੂੰ ਆਮ ਭਾਸ਼ਾ ਦੇ ਵਿੱਚ ਆਪਾਂ ਕਹਿ ਦਿੰਦੇ ਹੁੰਦੇ ਆ ਵਿਚੋਲੇ ਦਾ, ਜਿਸ ਦੇ ਥਰੂ ਹੀ ਤੁਸੀਂ ਸ਼ੇਅਰ ਖਰੀਦ ਤੇ ਵੇਚ ਸਕਦੇ ਹੋ ਤੇ ਤੁਹਾਡੇ ਇਹਨਾਂ ਕੰਮਾਂ ਦੇ ਲਈ ਉਹ ਤੁਹਾਡੇ ਤੋਂ ਕੁਝ ਕੁ ਜਿਹੜੀ ਰਕਮ ਹੈ ਉਹ ਲੈਂਦਾ ਹੈ, ਜਿਸ ਨੂੰ ਉਸਦੀ ਫੀਸ ਜਿਹੜੀ ਆ ਉਹ ਕਹੀ ਜਾਂਦੀ ਆ। ਅੱਜ ਕੱਲ੍ਹ ਬੜੀਆਂ ਸਾਰੀਆਂ ਤੁਸੀਂ ਵੇਖੇ ਹੋਣੇ ਆ ਕਿ ਕੋਰਸ ਵੀ ਸ਼ੁਰੂ ਹੋ ਗਏ ਨੇ ਇਸ ਨੂੰ ਲੈ ਕੇ। ਹਾਲਾਂਕਿ ਕਈ ਜੈਨੂਅਨ ਵੀ ਨੇ, ਮੈਂ ਸਾਰਿਆਂ ਤੇ ਇਲਜ਼ਾਮ ਨਹੀਂ ਲਾਉਂਦਾ, ਪਰ ਕਈ ਐਦਾਂ ਦੇ ਵੀ ਨੇ ਕਿ ਤੁਹਾਡੇ ਮੋਢੇ ਤੇ ਰੱਖ ਕੇ ਆਪਣੀ ਬੰਦੂਕ ਚਲਾਉਂਦੇ ਨੇ, ਜਾਣੀ ਕਿ ਆਪਣਾ ਉੱਲੂ ਤਾਂ ਸਿੱਧਾ ਕਰ ਲੈਂਦੇ ਨੇ, ਪਰ ਤੁਹਾਡੇ ਪੈਸੇ ਨੇ ਜਿਹੜੇ ਉਹ ਡੁੱਬ ਵੀ ਜਾਂਦੇ ਨੇ। ਤਾਂ ਸਭ ਤੋਂ ਅਹਿਮ ਤਾਂ ਇਹ ਹੈ ਕਿ ਜਦੋਂ ਵੀ ਤੁਸੀਂ ਕਿਸੇ ਕੰਪਨੀ ਦੇ ਸ਼ੇਅਰ ਖਰੀਦਣੇ ਨੇ, ਕਿਸੇ ਕੰਪਨੀ ਤੇ ਆਪਣਾ ਪੈਸਾ ਹੈ ਜਿਹੜਾ ਉਹ ਲਾਉਣਾ, ਸ਼ੁਰੂਆਤ ਹੈ ਜਿਹੜੀ ਉਹ ਘੱਟ ਕੀਮਤ ਤੋਂ ਸ਼ੁਰੂ ਕਰੋ। ਅੱਜ ਦੇ ਸਮੇਂ ਦੇ ਵਿੱਚ ਤਾਂ 100 ਰੁਪਏ ਤੋਂ ਵੀ ਤੁਸੀਂ ਨਿਵੇਸ਼ ਹੈ ਜਿਹੜਾ ਉਹ ਸ਼ੁਰੂ ਕਰ ਸਕਦੇ ਹੋ। ਪਹਿਲਾਂ ਥੋੜ੍ਹੇ ਪੈਸੇ ਲਾਓ ਤਾਂ ਕਿ ਜੇ ਤੁਹਾਡਾ ਨੁਕਸਾਨ ਹੁੰਦਾ ਵੀ ਆ ਤਾਂ ਤੁਹਾਨੂੰ ਕੋਈ ਵੱਡਾ ਘਾਟਾ ਹੈ ਜਿਹੜਾ ਉਹ ਨਾ ਪਵੇ। ਇਹ ਥੋੜ੍ਹੀ ਰਕਮ ਤੋਂ ਆ ਜਿਹੜੀ ਇਸ ਦੀ ਸ਼ੁਰੂਆਤ ਕਰ ਸਕਦੇ ਹੋ। ਦੂਸਰਾ, ਤੁਸੀਂ ਜਿਸ ਕੰਪਨੀ ਦੇ ਸ਼ੇਅਰ ਖਰੀਦ ਰਹੇ ਹੋ ਉਸ ਕੰਪਨੀ ਬਾਰੇ ਉਸਦਾ ਬੀਤੇ ਇਹ ਸਾਲ ਡੇਢ ਸਾਲ ਦੇ ਵਿੱਚ ਕਿਸ ਢੰਗ ਦਾ ਉਤਰਾਅ ਚੜ੍ਹਾਅ ਹੈ ਜਿਹੜਾ ਉਹ ਰਿਹਾ ਹੈ, ਉਸ ਨੂੰ ਚੰਗੀ ਤਰ੍ਹਾਂ ਜਾਂਚੋ ਪਰਖੋ, ਉਸ ਤੋਂ ਬਾਅਦ ਹੀ ਆਪਣਾ ਜਿਹੜਾ ਪੈਸਾ ਹੈ ਉਹ ਉੱਥੇ ਇਨਵੈਸਟ ਕਰੋ। ਤੇ ਰਿਸਕ ਬਹੁਤ ਹੁੰਦਾ ਇਸ ਦੇ ਵਿੱਚ। ਉਹ ਰਿਸਕ ਤੁਹਾਨੂੰ ਪਹਿਲਾਂ ਹੀ ਆਪਣਾ ਜਿਹੜਾ ਮਨ ਹੈ ਉਹ ਬਣਾਉਣਾ ਪਵੇਗਾ ਕਿ ਜੇ ਮੈਨੂੰ ਘਾਟਾ ਪੈ ਜਾਂਦਾ ਫਿਰ ਇਸ ਘਾਟੇ ਨੂੰ ਮੈਂ ਸਹਿਣ ਕਰ ਸਕਾਂਗਾ। ਉਸ ਲਿਮਟ ਦੇ ਵਿੱਚ ਰਹਿ ਕੇ ਹੀ ਆਪਣੇ ਪੈਸੇ ਦਾ ਨਿਵੇਸ਼ ਹੈ ਜਿਹੜਾ ਉਹ ਕਰੋ। ਜਿਵੇਂ ਬੀਤੇ ਦਿਨਾਂ ਤੋਂ ਇੱਕ ਖਬਰ ਚਰਚਾ ਦੇ ਵਿੱਚ ਬਣੀ ਹੋਈ ਆ ਕਿ groww ਦੇ ਜਿਹੜੇ ਫਾਊਂਡਰ ਨੇ ਉਹਨਾਂ ਦੇ ਵੱਲੋਂ ਮੋਟੀ ਰਕਮ ਕਮਾ ਲਈ ਗਈ ਆ, ਕਰੋੜਪਤੀ ਉਹ ਬਣ ਗਏ ਨੇ। ਦਰਅਸਲ ਕੁਝ ਸਮਾਂ ਪਹਿਲਾਂ ਉਹਨਾਂ ਦੇ ਵੱਲੋਂ ਇੱਕ ਕੰਪਨੀ ਦੇ ਸ਼ੇਅਰ ਖਰੀਦੇ ਗਏ ਸੀ, ਪਰ ਉਹ ਸ਼ੇਅਰ ਦੀ ਕੀਮਤ ਹੈ ਜਿਹੜੀ ਇਹ ਉਹ ਲਗਾਤਾਰ ਵੱਧਦੀ ਗਈ ਤੇ ਇੰਨੀ ਵੱਧ ਗਈ, ਉਹਨਾਂ ਨੇ ਜਦੋਂ ਉਹ ਸ਼ੇਅਰ ਵੇਚੇ ਤਾਂ ਮੋਟਾ ਮੁਨਾਫਾ ਹੈ ਜਿਹੜਾ ਉਹਨਾਂ ਨੂੰ ਹੋਇਆ ਹੈ। ਇਹ ਕਿਤੇ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਕਿ ਜਦੋਂ ਉਹ ਤੁਸੀਂ ਕਿਸੇ ਐਪ ਦੇ ਥਰੂ, ਕਿਉਂਕਿ ਵੱਖ-ਵੱਖ ਬੜੀਆਂ ਸਾਰੇ ਐਪ ਨੇ ਜਿਹੜੇ ਉਹ ਤੁਹਾਡੇ ਫੋਨ ਤੇ ਐਡਸ ਦੇ ਵਿੱਚ ਵੀ ਤੁਹਾਨੂੰ ਵਿਖਾਏ ਜਾਂਦੇ ਨੇ, ਉਹਨਾਂ ਐਪ ਬਾਰੇ ਵੀ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਕਿ ਮੈਂ ਕਿਸ ਐਪ ਦੇ ਥਰੂ ਜਿਹੜੇ ਪੈਸੇ ਨੇ ਆਪਣੇ ਨਿਵੇਸ਼ ਕਰ ਰਿਹਾ ਉਹ ਐਪ ਜੈਨੂਅਨ ਹੈ। ਕਿਉਂਕਿ ਅੱਜ ਕੱਲ੍ਹ ਜਿਹੜਾ ਕ੍ਰਾਈਮ ਆ ਉਹ ਵੀ ਵੱਧਦਾ ਜਾ ਰਿਹਾ। Online ਠੱਗੀ, Online ਠੱਗੀ ਇਸੇ ਪ੍ਰਕਾਰ ਹੀ ਹੁੰਦੀ ਹੈ ਕਿ ਕਈ ਵਾਰ ਤੁਸੀਂ ਕਿਸੇ ਅਣਜਾਣ ਜਾਂ ਡੁਪਲੀਕੇਟ ਜਿਹੜਾ ਐਪ ਆ ਉਸ ਦੇ ਰਾਹੀਂ ਪੈਸੇ ਲਗਾ ਲੈਂਦੇ ਹੋ, ਜਿਸ ਤੋਂ ਬਾਅਦ ਤੁਹਾਡੇ ਅਕਾਊਂਟ ਵਗੈਰਾ ਦੀ ਪੂਰੀ ਡਿਟੇਲ ਉਹਨਾਂ ਕੋਲ ਪਹੁੰਚ ਜਾਂਦੀ ਆ ਤੇ ਤੁਸੀਂ ਵੇਖਦੇ ਰਹਿ ਜਾਂਦੇ ਹੋ, ਤੁਹਾਡੇ ਨਾਲ ਜਿਹੜੀ ਪੈਸੇ ਦੀ ਠੱਗੀ ਹੋ ਜਾਂਦੀ ਆ ਤੇ ਤੁਹਾਡਾ ਖਾਤਾ ਹੈ ਜਿਹੜਾ ਉਹ ਖਾਲੀ ਹੋ ਜਾਂਦਾ। ਤਾਂ ਸਭ ਤੋਂ ਪਹਿਲਾਂ ਤਾਂ ਐਪ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਕੰਪਨੀ ਦੀ ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਜਿਹੜਾ ਰਿਸਕ ਹੈ ਉਹ ਆਪਣੇ ਪੈਸੇ ਲਗਾਉਣ ਦਾ ਜਿਹੜਾ ਉਹ ਲਵੋ।